ਜਿੱਥੇ ਲੁਕੋਣਾ ਠੀਕ ਆ, ਉਹ ਬਚਦਾ ਨਹੀਂ, ਸ਼ਾਮ ਨੂੰ ਘਰੇ ਨਹੀਂ ਆਉਂਦਾ ਹੈਗਾ ਉਹ।
ਵੇ ਕਰ ਲਈ ਵੇ ਜਿਹੜਾ ਕੁਛ ਤੈਨੇ ਕਰਨਾ।
ਸ਼ਾਮ ਦੀ ਰੋਟੀ ਨਹੀਂ ਪੱਕਦੀ ਤੇਰੇ ਹੱਥੋਂ।
ਤੂੰ ਦੇਖੀ ਵੇ, ਤੂੰ ਫਿਰ ਇੱਥੇ ਆ ਕੇ ਟੱਕਰੀ ਟੱਕਰਿਆ ਲੰਗਾੜਿਓ।
ਅਸੀਂ ਬੁੜੀਆਂ ਹੀ ਮਾਰਦੇ।
ਲੋਕਾਂ ਦੇ ਪੁੱਤ ਗਾਲ ਤੇ ਸੋਨੇ।
ਹੈਲੋ। ਹਾਂ ਵੀ ਮੁੰਡਿਆ, ਕਰਤਾ ਸਪਲਾਈ? ਸਮਾਨ ਸਹੀ ਹੱਥਾਂ ਵਿੱਚ ਗਿਆ ਨਾ? ਹਾਂ, ਦੱਸ। ਉਹ ਪੇਮੈਂਟ ਕਰ ਦਾਂਗੇ ਯਾਰ, ਤੂੰ ਐ ਬੋਲਦਾ ਕਿਉਂ ਹੁੰਨਾਗਾ ਮੈਨੂੰ ਪੇਮੈਂਟ ਬਾਰੇ? ਤੈਨੂੰ ਅੱਗੇ ਕੀਤੀ ਨਹੀਂ ਹੈਗੀ ਪੇਮੈਂਟ ਮੈਂ? ਉਹ ਮੈਨੂੰ ਪਤਾ ਤੈਨੂੰ ਲੋੜ ਆ ਗਈ, ਹੁਣ ਮੈਂ ਅੱਗਿਓਂ ਵੀ ਪਿੱਛੋਂ ਸਪਲਾਈ ਬੰਦ ਆ ਰਹੀ ਹੈਗੀ, ਹੁਣ ਪਿੱਛੋਂ ਮੇਰੇ ਕੋਲੇ ਜੇ ਆਉਣਗੇ ਫੇਰ ਹੀ ਤੈਨੂੰ ਦਊਂਗਾ। ਚੱਲ ਕੋਈ ਨਾ, ਕੋਈ ਨਾ ਕਰ ਦੂੰ, ਨਾਲੇ ਮੈਨੂੰ ਟੋਕਿਆ ਨਾ ਕਰ ਦੇ। ਅੱਗੇ ਤੈਨੂੰ ਬਿਨਾਂ ਕਹੇ ਮੈਂ ਕਰ ਦਿੰਨਾ ਗਾ, ਇਸ ਵਾਰੀ ਲੇਟ ਹੋ ਗਈ ਤੂੰ ਮੈਨੂੰ ਬੋਲਣ ਲੱਗ ਗਿਆ। ਗੁੱਸਾ ਨਾ ਚੜਾਇਆ ਕਰ ਮੈਨੂੰ। ਚੱਲ ਗੱਲ ਸੁਣ ਮੇਰੀ, ਗੱਲ ਸੁਣ। ਮੈਂ 2-4 ਦਿਨ ਜਾ ਕੇ ਆਉਣਾਗਾ। ਮੇਰੇ ਮਾਮੇ ਦੇ ਮੁੰਡੇ ਦੀ ਪ੍ਰਧਾਨਗੀ ਆ, ਉੱਥੇ ਮੇਰੀ ਲੋੜ ਆ ਉਹਨੂੰ।
ਅੱਛਾ ਜੀ।
ਆਪਦਾ 2-4 ਦਿਨ ਉਰੇ ਕੰਮ ਧੰਦਾ ਕਰ ਲਿਓ ਮੇਰੇ ਆਉਂਦੇ ਨੂੰ, ਚੰਗਾ?
ਠੀਕ ਆ, ਠੀਕ ਆ, ਠੀਕ ਆ, ਟੈਨਸ਼ਨ ਨਾ ਲਿਓ, ਬਸ ਸਾਰਾ ਕੰਮ ਮੈਂ ਸੰਭਾਲ।
ਸਪਲਾਈ ਚੰਗੀ ਤਰ੍ਹਾਂ ਹੋਣੀ ਚਾਹੀਦੀ ਆ।
ਹਾਂ ਹਾਂ, ਮੈਂ ਤੁਹਾਨੂੰ ਜਾਊਂਗਾ ਫੋਨ ਕਰ ਕਰਕੇ ਸਪਲਾਈ ਕਰਤੀ।
ਹਾਂ, ਨਾਲੇ ਤੇਰੇ ਕੋਲ ਥੋੜੇ ਕੁ ਟਾਈਮ ਨੂੰ ਮੁੰਡਾ ਆਉਂਦਾ, ਉਹਦਾ ਸਮਾਨ ਫੜ ਲਿਓ।
ਠੀਕ ਹੈ ਜੀ।
ਚੰਗਾ।
ਪੂਰੀ ਬਈ ਉਰੇ ਆ ਵੀ ਚੱਲ।
ਹੋਰ ਯਾਰ, ਲੱਤਾਂ ਕੁਛ ਨਹੀਂ ਹੈ।
ਲੱਤਾਂ ਟੁੱਟ ਗਈਆਂ ਵਾ, ਗਰਮੀ ਗਰਮੀ ਹੋ ਗਿਆ ਅੰਦਰ।
ਆਏ ਵੇ।
ਹਾਏ, ਮੋਟਰਸਾਈਕਲ ਤਾਂ ਵੇਚਾਂਗੇ ਯਾਰ।
ਹੋਰ ਉਹ ਇੱਕ ਵਾਰ ਜਾਂ ਰੁਪਈਏ ਨੇ ਦੱਸ ਤੂੰ ਮੋਟਰਸਾਈਕਲ
ਓਏ ਆਪਾਂ ਟੁੱਟਾ ਆਪ ਜੀਪ 'ਚ ਆਊਗਾ, ਬੁਲਟ ਨੂੰ ਜਿੰਦਾ ਲਾ ਗਿਆ।
ਹੋਰ ਕਿੱਥੇ ਗਿਆ ਉਹ?
ਤੈਨੂੰ ਦੱਸਿਆ ਨਾ, ਮਾਮੇ ਦੇ ਮੁੰਡੇ ਪਤਾ ਨੀ ਕਿਹਦਾ ਪ੍ਰਧਾਨ ਕਿਤੇ ਗਿਆ ਕਿਤੇ। 4 ਦਿਨ ਗਏ ਵਾ, ਹੁਣ ਨਿਆਰੇ ਨੇ ਆਪਣੇ।
ਨਜ਼ਾਰੇ।
ਆ ਭਾਈ, ਚੱਕ ਲਾਂਗੇ ਅੱਜ ਤਾਂ ਨਿਆਰੇ।
ਰੁਪਈਏ ਦਾ ਦੇ ਕੇ ਨਹੀਂ ਗਿਆ ਯਾਰ ਖਰਚੇ ਨੂੰ।
ਨਾ, ਮੋਟਰਸਾਈਕਲ ਵੇਚ ਦਾਂਗੇ।
ਓਏ ਹਾਂ, ਉਹਨੂੰ ਵੀ ਪਤਾ ਲੱਗਣਾ ਇਹਦਾ ਸੰਦ ਖੰਦੇ ਨੇ।
ਉਹਨੇ ਮੈਨੂੰ ਪਤਾ ਕੀ ਕਿਹਾ ਸੀਗਾ?
ਹਾਂ।
ਸੰਦ ਕੀ, ਬੁਲਟ ਦਾ ਚਾਬੀ ਲਾ ਉਹ ਲਾ ਗਿਆ, ਉਹ ਗੇਟ ਲਾ ਗਿਆ।
ਥਾਰ ਵੀ ਲੈ ਗਿਆ ਆਪਦੀ।
ਥਾਰ ਵੀ ਲੈ ਗਿਆ। ਗੱਲ ਸੁਣ, ਹੁਣ ਆਪਾਂ ਨੂੰ ਐ ਕਿ ਵੀ ਚੱਕਾ ਦੇਵਾਂਗੇ ਹਨਾ, ਕੁੰਡੀ ਲਾ ਲਾਂਗੇ ਪੈਸਿਆਂ ਦੀ, ਟੈਨਸ਼ਨ ਨਾ ਮੰਨ ਤੂੰ।
ਸਮਾਨ ਕਾਹਦੇ ਦੇਣ ਜਾਇਆ ਕਰਾਂਗੇ?
ਹੈਂ? ਬੱਸ ਤੇ ਵਗ ਜਾਇਆ ਕਰਾਂਗੇ ਪਿੰਡ ਵਾਲੀ ਤੇ 10 ਰੁਪਏ ਕਿਰਾਇਆ ਦੇ ਕੇ। ਕੁਛ ਨੀ ਹੁੰਦਾ।
ਚੱਲ ਅਸਲਾ ਤਾਂ ਹੈਗਾ, ਆਪਾਂ ਅਸਲਾ ਖੜਾ ਕੇ ਚਲਾਇਆ ਕਰਾਂਗੇ।
ਨਹੀਂ ਨਹੀਂ, ਨਹੀਂ ਨਹੀਂ, ਅਸਲਾ ਨਹੀਂ।
ਕਿਹੜਾ? ਉਹ ਪਤਾ ਨਹੀਂ ਇੰਨਾ ਕੰਜੂਸ ਕਾ ਤੂੰ।
ਉਹ ਬਾਹਲਾ ਕੰਜੂਸ ਆ ਯਾਰ, ਮੈਂ ਤਾਂ ਯਾਰ ਉਹੀ ਰੜੀ ਬੈਠਾਂਗਾ, ਮੈਂ ਕਿਹਾ ਜਾਓ ਚੱਲ।
ਹੋਰ ਚੱਲ, ਹੁਣ ਸਵਾਦ ਲਵਾਂਗੇ ਜਿਹੜੇ 4-5 ਦਿਨ ਹੈਗੇ ਨੇ।
ਲਾਲ ਪਰੀ ਬੁਲਾਵਾਂਗੇ।
ਲਾਲ ਪਰੀ। ਚੰਡੀਗੜ੍ਹ ਚੱਲਾਂਗੇ ਓਏ, ਉਹ ਥਾਰ ਤਾਂ ਲੈ ਗਿਆ ਉਹ।
ਸਾਲਾ ਆਪ ਤਾਂ ਚੰਡੀਗੜ੍ਹ ਥਾਰ ਲੈ ਕੇ ਵਗ ਗਿਆ ਯਾਰ ਉਹ, ਆਪਾਂ ਨੂੰ ਦੇ ਗਿਆ ਟੁੱਟਾ ਜਿਹਾ ਮੋਟਰਸਾਈਕਲ, ਉਹ ਵੇਚਾਂਗੇ ਉਹਨੂੰ ਤਾਂ ਕੱਲ੍ਹ ਨਾਲੇ।
ਹਾਂ, ਕੱਲ ਨੂੰ।
ਚੱਲੀਏ ਹੁਣ ਆਪਾਂ।
ਚੱਲ, ਏਸੀ ਚ ਬਹਿਣਾ ਓਏ।
ਓਏ ਹੋਰ ਯਾਰ, ਇੱਥੇ ਗਰਮੀ ਚ ਬਣੇ ਆਗੇ।
ਚੱਲ।
ਨਿਆਰੇ ਲਾਵਾਂਗੇ ਚਾਰ ਦਿਨ ਫੁੱਲ।
ਸਵਾਦ ਲਵਾਂਗੇ ਯਾਰ,
ਸਵਾਦ ਪੂਰਾ ਦਿੱਤਾ।
ਲਾ ਰੇ ਲਾ ਸੀ।
ਓਏ ਏਸੀ ਓਏ ਹੁਣ ਚਲਾ।
ਸੁਪਰੇ ਸੀ ਤਾਂ ਲਵਾਇਆ ਕਿ ਜੂਸ ਨੇ।
ਹੋਰ ਓਏ, ਥੱਕ ਗਏ ਓਏ, ਸੌ ਲੱਗੇ।
ਚੱਲ ਪਾ ਛੇਤੀ।
ਬਹਿ ਜਾ ਓਏ।
ਓਏ ਮੋਟਾ ਹੀ ਆ।
ਆਹੀ ਆਹੀ ਆ।
ਆਪਾਂ ਘੰਟੇ ਘੜੀ ਪੈਨੇ ਆ, ਫਿਰ ਆਪਾਂ ਸਮਾਨ ਫੜਾ ਕੇ
ਹੋਰ ਨਹਿਰ ਦੇ ਬੰਦੇ ਆ ਕਹਿੰਦੇ, ਨਾਲੇ ਜੀ ਉਹਨੇ ਰੁਪਈਏ ਰੁਪਏ ਦੇਖੇ ਆਪਣੇ ਦਿਨ ਵਧੀਆ ਲੰਘਣਗੇ।
ਖੁੱਲ ਜਾ ਸਿੱਧੀ ਹਵਾ ਜਾ।
ਠੰਡੀ ਹਵਾ ਮਾਰਦਾ ਓਏ।
ਨਾ ਗਰਮ ਮਾਰਦਾ, ਬਾਈ ਨੇ ਲਵਾਇਆ ਠੰਡੀ ਹਵਾ ਮਾਰਨ ਵਾਸਤੇ ਲਵਾਇਆ ਉਹ।
ਰੁਪਈਆ ਦਾ ਖਾਸਾ ਹੋਵੇ।
ਪੈਸਾ ਤਾਂ ਬਹੁਤ ਆਣਾ ਚੱਲ ਪਈਏ ਨਹੀਂ।
ਪੈਸਾ ਨਹੀਂ ਕਹਿੰਦਾ।
ਆਏ ਓਏ ਗਰਮੀ ਓਏ।
ਮਰ ਗਏ ਓਏ।
ਬੈਨੇ ਹੁਣ ਤਾਂ ਕੇ ਦੇਖਾਂਗੇ।
ਇਹਨੇ ਨਾ
12 12:15 ਹੋ ਗਏ, 4 ਵਜੇ ਸਮਾਨ ਦੇਣ ਜਾਣਾ।
ਚਲੋ ਤਾਂ ਲਾਵਾਂ ਯਾਰ ਮੈਂ।
ਫਿਲਮ ਨਹੀਂ ਉਹ ਪੈਨੇ ਆ ਹੁਣ ਤਾਂ, ਮਰੇ ਦਾ ਪਿਆ, ਤੈਨੂੰ ਫਿਲਮ ਦੀ ਪਈ ਆ।
ਸਮਾਨ ਵੀ ਫੜਾ ਕੇ ਚੱਲ ਪੈ ਜਾ ਰਹੀ ਸੀ ਹੁਣ। ਸੋ ਜਾ ਫਿਰ ਤੂੰ ਸੋ ਜਾ।
A few moments later.
ਓਏ ਉੱਠ ਮੜਾ ਉੱਠੀ, ਗੱਲ ਸੁਣ ਮੇਰੀ, ਇੱਕ ਮੈਨੂੰ ਸਕੀਮ ਆਈ ਆ।
ਸੋ ਜਾਣ ਦੇ ਯਾਰ।
ਉਹ ਮੈਨੂੰ ਇੱਕ ਸਕੀਮ ਆਈ, ਸੁਣ ਲਾ।
ਹਾਂ ਦੱਸ ਬਈ।
ਬਾਬਾ ਬਾਈ ਜੀ ਨੂੰ ਮਾਰਦੀ ਓਏ।
ਕੀ ਕਹਿਣਾ ਯਾਰ ਤੂੰ ਬਾਈ ਨੂੰ?
ਹੋਰ ਓਏ ਆਹ ਦੇਖ ਯਾਰ, ਆ ਤਾਂ ਗੱਡੀਆਂ 'ਚ ਘੁੰਮਣ, ਆਪਾਂ ਨੂੰ ਉੱਥੇ ਮੋਟਰਸਾਈਕਲ ਦੇਣਾ ਟੁੱਟਿਆ ਆ। ਆ ਭਾਈ ਕਮਾਂ ਨੂੰ ਰੱਖੇ ਹੋਏ ਆ ਉਹਦੇ, ਜੇ ਉਹਨਾਂ ਦਾ ਰੋਜ਼ ਦੇ 10 ਪੁੜੀਆਂ ਵੇਚਦੇ ਉਹਨਾਂ ਲੱਖ ਰੁਪਇਆ ਬਣ ਗਿਆ, ਆਪਾਂ ਨੂੰ 10,000 ਦਿੰਦਾ ਉਹ। ਆਪਣਾ ਕੀ ਫਾਇਦਾ ਇਹ ਚ? ਨਾਲੇ ਧੁੱਪੇ ਮਰੋ ਉਹਦੇ ਪਿੱਛੇ, ਨਾਲੇ ਜਦ ਜਾਨ ਖਤਰੇ 'ਚ ਪਾਓ। ਕਿੱਦਣ ਫੜੇ ਗਏ ਇਹਨੇ ਨਹੀਂ ਸੁਣਾਉਣਾ ਆਪਾਂ ਨੂੰ, ਇਹਨੇ ਤਾਂ ਮੁੱਕਰ ਜਾਣਾ, ਇਹ ਮੇਰੇ ਕੋਲ ਲੱਗਦੇ ਨੇ।
ਓਏ ਨਹੀਂ ਨਹੀਂ ਓਏ, ਇਦਾਂ ਨਾ ਕਹਿ।
ਕਿਉਂ?
ਤੈਨੂੰ ਯਾਦ ਨਹੀਂ ਹੈਗਾ ਆਪਾਂ ਟ੍ਰੇਲਵੇ ਸਟੇਸ਼ਨ ਤੇ ਇਕੱਲੇ ਘਰੇ ਪਈ ਸੀ, ਆਪਾਂ ਨੂੰ ਬਾਈ ਜੀ ਨੇ ਸਹਾਰਾ ਮਿਲਿਆ ਸੀ ਆਪਾਂ ਨੂੰ। ਬਾਈ ਜੀ ਨੇ ਆਪਾਂ ਨੂੰ ਛੋਟੇ ਤੋਂ ਲੈ ਕੇ ਏਡਾ ਕਰਤਾ ਅਜੇ ਤੱਕ, ਕੱਖ ਤੋਂ ਲੱਖ ਬਣਾਤਾ ਆਪਾਂ ਨੂੰ। ਹੋਰ ਤੂੰ ਦੱਸ ਬਾਈ ਨੂੰ ਮਾਰਨ ਨੂੰ ਫਿਰਦਾ? ਬਾਈ ਸਿਰ ਤੇ ਆਪਾਂ ਨਹੀਂ, ਆਪਾਂ ਨੇ ਕੁਛ ਨਹੀਂ ਤੇ ਆਪਾਂ ਤਾਂ ਗਰੀਬ ਤੀ ਕੇ ਸੜਕਾਂ ਤੇ ਪਏ ਮੰਗਦੇ ਤੇ ਆਪਾਂ ਤਾਂ ਬਾਈ ਨੇ ਆਪਾਂ ਨੂੰ ਚੱਕ ਲਿਆ, ਦੇਖ ਲਾ। ਤੂੰ ਮਾਰਨ ਨੂੰ ਫਿਰਦਾ ਬਾਈ ਨੂੰ।
ਅੱਛਾ ਯਾਰ, ਆਹ ਮੈਂ ਸੋਚਿਆ ਨਹੀਂ ਸੀ।
ਸੋਚੇ ਕਰ ਮਾੜਾ ਜਿਹਾ, ਬਾਈ ਤਾਂ ਚਾਹੇ ਜਿਹੜਾ ਮਰਜ਼ੀ ਹੈ ਯਾਰ, ਚਾਹੇ ਕੰਜੂਸ ਹੋਵੇ, ਚਲ ਆਪਾਂ ਉਹਨੇ ਸਾਂਭ ਤਾਂ ਲਿਆ। ਅੱਜ ਕੱਲ ਸਮੇਂ 'ਚ ਕੋਈ ਨਹੀਂ ਸਾਂਭਦਾ ਵੀਰੇ ਕਿਸੇ ਨੂੰ।
ਸਹੀ ਗੱਲ ਹੈ ਯਾਰ ਤੇਰੀ।
ਨਾਲੇ ਕੋਲ ਕੁਛ ਨਹੀਂ ਹੈਗਾ ਉਹ। ਆਹ ਆਪਣੇ ਤੋਂ ਜਾਂ ਆਪਣੇ ਤੋਂ ਆਪਾਂ ਨੂੰ ਲੈ ਕੇ ਜਦੋਂ 2-3 ਸਾਲਾਂ ਬਾਅਦ ਕੰਮ ਚੱਲਣ ਲੱਗਿਆ ਨਾ, ਪਹਿਲਾਂ ਗਰੀਬ ਹੀ ਸੀ ਉਹ ਆਪਣੇ ਵਰਗਾ।
ਅੱਛਾ ਯਾਰ।
ਚੱਲ ਪੈ ਜਾ ਕੇ ਹੁਣ, ਟੈਨਸ਼ਨ ਨਾ ਲੈ ਇੰਨੀ, ਚੱਲ ਪੈ ਜਾ।
ਯਾਰ ਯਾਰ।
ਉਹਨਾਂ ਦੀ ਗੱਲ ਗੁੱਲ ਜੀ ਕਹੀਂ, ਚੁੱਪ ਕਰਕੇ ਬਹਿ, ਘੰਟੇ ਨੂੰ ਸਮਾਨ ਵੀ ਫੜਾ ਕੇ ਆਉਣਾ ਆਪਾਂ।
ਤੇ ਪੁੱਤ ਕੋਈ ਕੰਮ ਕੁੰਮ ਦੇਖਿਆ ਹੁਣ ਕੋਈ?
ਬੇਬੇ ਹਾਂ, ਭਰੇ ਹੋਏ ਨੇ ਰਿਜ਼ਿਊਮ ਜੇ ਦੋ ਤਿੰਨ ਕੰਪਨੀਆਂ ਦੇ ਵਿੱਚ, ਦੇਖੋ ਇੱਕ ਅੱਧੇ ਦਿਨ ਚ ਮੇਲ ਭੇਜ ਦੇਣਗੇ।
ਦੇਖ ਲੈ ਪੁੱਤ, ਕੰਮ ਕਰਕੇ ਸਰੂਗਾ, ਊਂ ਤਾਂ ਸਰਨਾ ਨਹੀਂ ਹੈਗਾ।
ਉਹ ਹੋਰ।
ਤੇਰੀ ਭੈਣ ਵੇਖ ਗਈ ਆ, ਸਾਰਾ ਕਰਜ਼ਾ ਚੱਕ ਕੇ ਵੇਖ ਗਿਆ।
ਹੋਰ ਉਹਦਾ ਵੀ ਮੈਨੂੰ ਤਾਂ ਟੈਨਸ਼ਨ ਬਹੁਤ ਆ।
ਉਹ ਮੋੜਨਾ ਵੀ ਹੈਗਾ। ਆਉਂਦੇ ਨੇ, ਉਹ ਆਉਂਦਾ ਆੜਤੀ ਮੁੜ ਜਾਂਦਾ, ਆਉਂਦਾ ਆੜਤੀ ਮੁੜ ਜਾਂਦਾ। 12 ਚ ਸ਼ਰਮ ਕੀ ਆਉਂਦੀ ਹੈ, ਲੋਕ ਦੇਖਦੇ ਨੇ ਪੁੱਤ।
ਕੋਈ ਨਹੀਂ ਕਰਦਾ ਬੇਬੇ।
ਕੱਲੀ ਆਲਾ ਕਹੂ ਕੱਲੀ ਭੈਣ ਚ ਉਹ ਵੀ ਕਰਜ਼ਾ ਚੱਕ ਕੇ ਵੇਖ ਗਿਆ। ਠੀਕ ਆ, ਬਾਹਰ ਬੂਹਰ ਤਾਂ ਹੁਣ ਤੂੰ ਜਾ ਨਹੀਂ ਸਕਦਾ ਹੈਗਾ, ਹੁਣ ਤੂੰ ਇੱਥੇ ਕੰਮ ਦੇਖ ਲੈ।
ਦੇਖਦਾ, ਇੱਥੇ ਹੀ ਦੇਖਦਾ।
ਫਿਰ ਕੇ ਨਹੀਂ ਸਰਦਾ ਹੈਗਾ ਪੁੱਤ। ਬਾਪਾ ਤੇਰਾ ਨਰੇਗਾ ਚ ਤੜਕੇ ਜਾਂਦਾ ਗਾ, ਆਥਣੇ ਆਉਂਦਾ ਗਾ।
ਉਹਦਾ ਵੀ ਦੇਖ ਲਾ, ਉਹ ਵੀ ਬੁੜਾ ਬੰਦਾ ਗਾ, ਕਿਹੜੇ ਹਾਲਾਂ ਨਾਲ ਫਿਰਦਾ ਗਾ ਉੱਥੇ। ਬਹੁਤ ਔਖਾ ਨਰੇਗਾ ਦਾ ਕੰਮ, ਕਹਿਣਾ ਹੀ ਸੌਖਾ ਗਾ, ਕਰਨਾ ਬਥੇਰਾ ਔਖਾ ਗਾ।
ਉਹ ਤਾਂ ਤੇਰੀ ਗੱਲ ਸਹੀ ਆ।
ਹਾਂ, ਤੂੰ ਵੀ ਦੇਖ ਲੈ ਹੁਣ ਲੋਕ ਕੀ ਕਹਿਣਗੇ ਵੀ ਪੁੱਤ ਤਾਂ ਹੀ ਫਿਰਦਾ, ਬਾਪ ਨਰੇਗਾ 'ਚ ਹੈਗਾ। ਹੈਂ, ਸ਼ਰਮ ਕਰ ਪੁੱਤ। ਪੁੱਤ ਜੇ ਪ੍ਰਾਹੁਣਾ ਬੈਠਾ ਹੋਵੇ ਮੂਹਰੋਂ, ਉਹ ਆ ਜੇ ਆਪਣੇ ਆੜ੍ਹਤੇ ਪੈਸੇ ਵਾਲਾ, ਫਿਰ ਆਪਾਂ ਕੀ ਕਰਾਂਗੇ? ਮੂੰਹ ਦਿਖਾਉਣ ਜੋਗੇ ਵੀ ਨਹੀਂ ਰਹਿਣੇ, ਅਗਲਾ ਕਹੂਗਾ ਕਰਜ਼ਾ ਚੱਕ ਕੇ ਵਿਆਹ ਕਰਿਆ ਕੁੜੀ ਦਾ ਕੱਲੀ ਦਾ।
ਹੈ ਤਾਂ ਔਖਾ ਹੀ ਆ। ਚੱਲ ਕੋਈ ਨਹੀਂ, ਮੇਰੇ ਕੋਲ ਚਾਰ ਪੈਸੇ ਪਏ ਨੇ ਹਜੇ ਆੜਤੀ ਦਾ ਮੂੰਹ ਬੰਦ ਕਰਾਉਣ ਲਈ, ਉਹ ਦੇ ਦੇਣਾ ਜਿਹੜੇ ਬਾਹਰੋਂ ਕਮਾ ਕੇ ਲੈ ਕੇ ਆਇਆਗਾ।
ਦੇਖ ਲੈ, ਦੇਖ ਲੈ ਪੁੱਤ, ਜਿਵੇਂ ਹੁੰਦਾ ਉਵੇਂ ਕਰ ਲਾ। ਸਾਰਾ ਕੰਮ ਨਿਬੇੜ ਪਰਾਂ, ਨਾਲੇ ਆਪਦੇ ਬਾਪ ਦੇ ਹੱਡ ਛਡਾ ਉਧਰੋਂ।
ਹੂੰ, ਦੇਖਦਾ।
ਉਹਨੂੰ ਵੀ ਕਹਿ ਆਰਾਮ ਕਰੂਗਾ ਮੰਜੇ ਤੇ ਬੈਠ ਕੇ। ਬਹੁਤ ਔਖਾ ਪੁੱਤ, ਕੰਮ ਕਰਨਾ ਬਹੁਤ ਔਖਾ ਗਾ, ਬਹੁਤ ਜ਼ਿਆਦਾ ਬੁੜਾ ਸਰੀਰ ਹੈਗਾ।
ਤੇਰੀ ਗੱਲ ਤਾਂ ਸਹੀ ਆ। ਹੂੰ।
ਠੀਕ ਆ, ਕੱਲ ਨੂੰ ਨਾ ਜਾਣੀ ਪ੍ਰਾਹੁਣਾ ਆ ਜੇ, ਕੁੜੀ ਲਵੇ ਨਿੱਕਾ ਨਿਆਣਾ ਹੋਣਾ ਗਾ, ਉਹਦਾ ਵੀ ਕਰਨਾ ਪੁੱਤ ਬਥੇਰਾ ਕੁਛ ਆ, ਸੂਸਕਾ ਸਾਸਕਾ ਜੇ ਨਾ ਦੇ ਨੱਕ ਵੱਢਿਆ ਜਾਂਦਾ ਗਾ। ਅਗਲਾ ਕਹਿੰਦਾ ਕੁਛ ਦਿੱਤਾ ਨਹੀਂ।
ਬੇਬੇ, ਆਪਣੇ ਸਾਰੇ ਦੁੱਖ ਟੁੱਟ ਗਏ।
ਕੀ ਹੋ ਗਿਆ ਪੁੱਤ?
ਮੈਨੂੰ ਕੰਪਨੀ ਵਾਲਿਆਂ ਨੇ ਸਿਲੈਕਟ ਕਰ ਲਿਆ।
ਸੱਚੀ ਵੇ?
30,000 ਤਨਖਾਹ ਆ ਗਈ, ਨਜ਼ਾਰੇ।
ਹਾਏ ਹਾਏ, ਫਿਰ ਤਾਂ ਵਧੀਆ ਹੋ ਗਿਆ ਪੁੱਤ, ਫਿਰ ਤਾਂ ਬਹੁਤ।
ਸਾਰੇ ਹੁਣ ਤਾਂ ਦੁੱਖ ਟੁੱਟ ਜਾਣਗੇ, ਸਾਰੇ ਕਰਜ਼ੇ ਦਿੱਤੇ ਜਾਣਗੇ।
ਸੱਚੀ ਵੇ?
ਹੋਰ।
ਹਾਏ ਹਾਏ, ਲੈ ਮੈਂ ਤੇਰੇ ਬਾਪੂ ਨੂੰ ਫੋਨ ਕਰਦੀ ਆ ਫਿਰ।
ਨਾਲੇ ਆਰਾਮ ਨਾਲ ਏਸੀ 'ਚ ਬਹਿ ਕੇ ਕੰਮ ਕਰਨਾਗਾ। ਹੋਰ ਤੂੰ ਦੱਸਦੀ ਕੋਈ ਨਹੀਂ। ਮੇਰੀ ਗੱਲ ਸੁਣ, ਮੈਨੂੰ ਕੰਪਨੀ ਵਾਲੇ ਨੇ ਬੁਲਾਇਆਗਾ।
ਹਾਂ, ਦੱਸ ਪੁੱਤ। ਹਾਂ, ਅੱਛਾ, ਠੀਕ ਆ, ਜਾ ਆ।
ਮੈਂ ਜਾ ਕੇ ਆਉਣਾ ਮਾੜਾ ਜਿਹਾ। ਹਾਂ, ਨਾਲੇ ਸੋਹਣੇ ਕੱਪੜੇ ਪਾ ਕੇ ਜਾਣਾ, ਜਿਹੜੇ ਪਹਿਲਾਂ ਨੇ ਤੇਰੀ ਤੋਜ ਵਾਲੇ।
ਮੈਂ ਤੇਰੇ ਬਾਪੂ ਨੂੰ ਵੀ ਦੱਸਦੀ ਆ। ਹਾਂ, ਸੋਹਣੇ ਪਾ, ਸੋਹਣੇ ਪਾ ਜਾ ਪੁੱਤ, ਸੋਹਣੇ ਪਾ ਜਾ।
ਹੋਰ ਉਹੀ ਕੱਪੜੇ ਪਾ ਕੇ ਜਾਣਾ ਮੈਂ।
ਚੰਗਾ, ਠੀਕ ਆ, ਠੀਕ ਆ, ਠੀਕ ਆ, ਮੈਂ ਤੇ ਬਾਪੂ ਨੂੰ ਦੱਸਦੀ ਆ ਪੁੱਤ। ਆ ਤਾਂ ਬਾਹਲੀ ਵਧੀਆ ਸੁਣ ਲਈ ਉੱਥੇ ਭਗਵਾਨ ਲੀਲੀ ਸਾਸਰੀ ਆ ਗਿਆ ਜੇ ਜੀ ਸਾਡੀ ਸੁਣੀ ਆ ਗਰੀਬ ਲੋਕਾਂ ਨੇ ਸਾਰੇ ਨੇ ਘਰ ਘਰ ਸੁਣ।
ਹਾਂ ਓਏ, 5:30 ਹੋ ਗਏ।
ਕਿੱਥੇ ਉਹ? ਹਾਂ ਓਏ, 5 ਵਜੇ ਟਾਈਮ ਦਿੱਤਾ ਸੀ ਓਏ।
5 ਵਜੇ ਜਾਣਾ ਦੀ ਸਮਾਨ ਬਣਾਉਣਾ, ਬਾਈ ਗਾਲਾਂ ਕੱਢੂ।
ਚੱਲ ਫਟਾਫਟ ਖੜਾ ਹੋ।
ਫੜ ਜਾ ਓਏ, ਸੁਸਤੀ ਚੜੀ ਪਈ ਆ।
ਲੇਟ ਬੰਦਾ ਖੜਾ ਹੋ ਗਿਆ।
ਬਾਹਲਾ ਲੇਟ ਕਰਾਤਾ ਯਾਰ। ਤੈਨੂੰ ਕਿਹਾ ਨਹੀਂ ਬਿਠਾ ਦੇ, ਅਲਾਰਮ ਲਾਉਣ ਨੂੰ ਕਿਹਾ ਤੈਨੂੰ।
ਚੱਲ ਅਲਾਰਮ ਨੂੰ ਕੀ ਆ, ਚੱਲ ਖੜਾ।
ਮੂੰਹ ਧੋ ਲਾ ਯਾਰ।
ਬਸ ਆਇਆ ਫੋਨ, ਉਹਨਾਂ ਟਾਈਮ ਹੈਗਾ।
ਲਾਈਟ ਵੀ ਵਗ ਗਈ ਦੇਖੀ ਮੇਰੇ ਇੱਥੇ।
ਹੋਰ ਯਾਰ, ਗਰਮੀ ਚ ਪਏ ਰਹੇ।
ਓਹੋ, ਗਰਮੀ ਚ ਤਾਂ ਹੀ ਪਏ ਰਹੇ। ਚੱਲੀਏ, ਚੱਲ ਆ ਜਾ, ਲਾਈਟ ਬੰਦ ਕਰ ਦੇ। ਮਾੜੀ ਐਕਸਰਸਾਈਜ਼ ਨਾ ਕਰ ਲਈਏ।
ਉਹ ਬਸ ਆਇਆ ਯਾਰ, ਐਕਸਰਸਾਈਜ਼।
ਸਾਈਕਲ ਕੱਢ ਅੰਦਰੋਂ।
ਬੈਠਾ ਬਚੀ ਆ।
ਰੋਕੀ ਰੋਕੀ ਰੋਕੀ।
ਕੌਣ ਬਾਈ ਤੂੰ?
ਮੈਂ ਰਾਜੇ ਦਾ ਭਾਈ।
ਅੱਛਾ, ਉਹ ਆਪਣਾ ਬੰਦਾ ਜਿਹੜਾ ਸ਼ੇਰੇ ਬਾਈ ਨਾਲ ਕੰਮ ਕਰਦਾ।
ਤਾਂ ਉਲਝ ਕੇ ਮੈਂ ਕਿਹਾ ਜਵਾਕ ਬੱਜੀ ਇੱਥੇ ਬੈਠੇ ਯਾਰ। ਤੂੰ ਕਿਉਂ ਆ ਬਾਈ? ਤੇਰਾ ਭਾਈ ਨਹੀਂ ਆਇਆ?
ਉਹ ਉੱਥੇ ਯਾਰ ਉਹ ਪੁਲਿਸ ਵਾਲਿਆਂ ਨੇ ਫੜ ਲਿਆ।
ਹੈ?
ਕੀ?
ਪੁਲਿਸ ਵਾਲੇ ਯਾਰ? ਕੀ ਗੱਲ ਹੋ ਗਈ? ਤੂੰ ਸਾਨੂੰ ਨਾ ਕਟਵਾ ਦੀ ਇੱਥੇ।
ਉਹ ਨਹੀਂ ਨਹੀਂ ਬਾਈ, ਉਹਨਾਂ ਨੂੰ ਉਹ ਛਾਣ ਪੀਣ ਕਰਨ ਲੱਗ ਗਏ, ਸਮਾਨ ਮੇਰੇ ਕੋਲ ਸੀ, ਉਹਨਾਂ ਨੇ ਮੈਨੂੰ ਛੋਟੇ ਕਰਕੇ ਛੱਡਤਾ ਉਹ।
ਅੱਛਾ।
ਅੱਛਾ ਬਾਈ, ਕੀ ਹੋ ਗਿਆ ਫਿਰ ਉਹਨੂੰ?
ਹਾਂ।
ਤੈਨੂੰ ਤਾਂ ਨਹੀਂ ਕੁਝ ਕਿਹਾ ਉਹਨਾਂ ਨੇ?
ਨਾ ਨਾ, ਮੈਨੂੰ ਤਾਂ ਭੇਜਤਾ ਜੀ।
ਓਏ ਸਮਾਨ ਲੈ, ਆਪਣੇ ਵੀ ਨਾ ਫੜ ਲੈਣਾ, ਆਪਣਾ ਪੰਗਾ ਪੈ ਜੂ, ਬਾਈ ਵੀ ਨਹੀਂ ਹੈਗੇ।
ਛੇਤੀ ਸਮਾਨ ਦੇ ਬਾਈ, ਜਾਣਾ ਫਿਰ ਸਾਨੂੰ ਕੀ ਪਤਾ।
ਆ ਵੀ 5 ਗ੍ਰਾਮ 20,000।
ਪੈਸੇ ਕੋਈ ਨਹੀਂ ਕਰ ਦਾਂਗੇ, ਉਹ ਤੇਰਾ ਬਾਈ ਬਾਈ ਕਰੂ ਸਾਡਾ।
ਕਰ ਦਾਂਗੇ ਤੇ ਬਾਈ ਨਾਲ ਕਰ ਲਾਂਗੇ।
ਠੀਕ ਆ।
ਚੱਲ
ਸਾਰੇ
ਘੇਰੂ ਲੰਘ ਜਾਂਦੇ ਆ।
ਓਏ ਆ ਹੁਣ ਹੀ ਹੈਗਾ ਜਿਹੜਾ ਉਹ ਫਰਾਰੂ ਜਿਹਾ ਫਿਰਦਾ ਸੀ।
ਓਏ ਤਾਂ ਉਹੀ ਆ ਓਏ।
ਬਾਕੀ ਓਏ ਫੜ ਹੀ ਭੈਣ ਦੇ ਯਾਰ ਹੁਣ।
ਓਏ ਕੀ ਹੋ ਗਿਆ?
ਬਾਈ ਬਣੇ ਮਾਰ ਦਿਓ ਉਹਨੂੰ। ਬਾਈ ਨਾਲੇ ਆਪਾਂ ਨੂੰ ਮਾਰੇ, ਨਾਲੇ ਉਹਨੂੰ।
ਕੀ ਹੋ ਜਾਊਗਾ
ਆ ਬਚ ਕਿਵੇਂ ਗਿਆ? ਆਜੂ ਤਾਂ ਆਪਾਂ ਨਹਿਰ 'ਚ ਸਿੱਟ ਕੇ ਆਏ ਸੀ।
ਬਾਈ? ਮੈਨੂੰ ਨੀ ਪਤਾ, ਬਚ ਗਿਆ ਬਾਈ ਆਪਾਂ ਨੂੰ।
ਤੂੰ ਆ ਜਾ, ਫੜ ਲੈ ਬਾਈ ਆਪਾਂ ਨੂੰ ਮਾਰ ਦੂ।
ਤੂੰ ਰੋਲ ਤੂੰ ਬਾਈ ਆਪਾਂ ਨੂੰ।
ਸਾਲਿਆਂ ਨੇ ਮਾਰਤਾ ਉਹ ਭਜਾ ਭਜਾ ਕੇ। ਕਿਤੋਂ ਸਾਲੀ ਗਰਮੀ ਬਹੁਤ ਆ, ਮੈਂ ਤਾਂ ਹੀ ਤਾਂ ਇੰਡੀਆ 'ਚ ਨਹੀਂ ਆਉਂਦਾ ਸੀ। ਗਰਮੀ ਗਰਮੀ ਭਿਉਂ ਤਾਂ, ਪਰ ਛੱਡਦਾ ਨਹੀਂ ਸਾਲਿਆਂ ਨੂੰ, ਮਾਰ ਕੇ ਜਾਊਂਗਾ ਅੱਜ ਤਾਂ। ਅੱਜ ਮਸਾਂ ਹੱਥ ਲੱਗੇ ਨੇ ਅੱਜ। ਨਾਲੇ ਮੈਨੂੰ ਲੱਗਦਾ ਸ਼ੇਰਾ ਵੀ ਘਰੇ ਨਹੀਂ ਹੈਗਾ, ਨਹੀਂ ਤਾਂ ਸ਼ੇਰਾ ਗੋਲੀ ਵਿੱਚ ਦੀ ਕੱਢ ਦਿੰਦਾ। ਭੱਜ ਲਾ ਮਣਾ, ਅੱਜ ਨਹੀਂ ਛੱਡਣੇ। ਟੰਬਾ ਦੇਖ ਪਹਿਲਾਂ ਰੋ ਸਾਲਾ ਕੋਈ, ਟੰਬਾ ਦੇਖ ਪਹਿਲਾਂ ਰੋ ਕੋਈ। ਅੱਜ ਨਹੀਂ ਛੱਡਦਾ ਮੈਂ ਕੱਲੇ ਕੱਲੇ ਨੂੰ। ਜਿਵੇਂ ਇਹਨਾਂ ਨੇ ਪਿੱਠ ਪਿੱਛੇ ਵਾਰ ਕਰਿਆ ਸੀ ਨਾ, ਉਵੇਂ ਪਿੱਠ ਪਿੱਛੇ ਵਾਰ ਕਰੂੰਗਾ। ਟੰਬਾ ਦੇਖ ਪਰ ਰੋ ਕੋਈ। ਅੱਜ ਨਹੀਂ ਛੱਡਦਾ, ਅੱਜ ਤਾਂ ਪਿੱਠ ਪਿੱਛੇ ਵਾਰ ਕਰੂੰਗਾ, ਜਿਵੇਂ ਇਹਨਾਂ ਨੇ ਮੇਰੇ ਪਿੱਠ ਪਿੱਛੇ ਵਾਰ ਕਰਿਆ ਸੀ ਨਾ।
ਲੱਗਦਾ ਉਹ ਅੱਜ ਨਹੀਂ ਛੱਡਣੇ, ਕੱਲੇ ਕੱਲੇ ਨੂੰ ਮਾਰੂੰਗਾ। ਪਹਿਲਾਂ ਕੱਲੇ ਨੂੰ ਮਾਰੂੰਗਾ।
ਹਾਏ ਓਏ, ਦੇਖਾ ਬਾਹਰੇ ਆ ਕੇ ਲੰਘ ਗਿਆ ਲੱਗਦਾ। ਇੰਨਾ ਜਿਹਾ ਤਾਂ ਹੈ ਨਹੀਂ, ਲੰਘ ਗਿਆ। ਰੁਕ ਰਾ ਓਏ।
ਕਰਤਾ ਫਿਊਜ਼, ਹੁਣ ਇਹਦਾ ਟਿਕਾਣੇ ਲਾਉਣਾ ਕੰਮ ਮੇਰਾ।
ਓਏ ਲੰਘ ਗਿਆ ਓਏ, ਸ਼ੁਕਰਾ ਲੰਘ ਜਾ, ਨਹੀਂ ਮਾਰਿਆ ਜਾਵੇਂਗਾ।
ਭਾਈ ਤਾਂ ਮੇਰਾ ਮਾਰਤਾ ਓਏ। ਬਾਈ ਨੂੰ ਕੀ ਦੱਸੂ ਮੈਂ, ਬਾਈ ਮਾਰ ਦੂ ਓਏ। ਚੱਲ ਕੋਈ ਨੀ, ਡਰਦੇ ਡਰਦੇ ਬਾਈ ਨੂੰ ਕਹਿ ਦਿੰਦਾ। ਚੱਲ ਜਾ। ਹੈਲੋ ਬਾਈ,
ਹਾਂ ਬੋਲ।
ਹਿੰਮਤ ਬੋਲਦਾ।
ਬੋਲ, ਐਂ ਜਿਹਾ ਕਿਵੇਂ ਬੋਲਦਾਗਾ?
ਬਾਈ ਆਪਣਾ ਭਾਈ ਮਾਰਤਾ, ਭਾਈ ਮਾਰਤਾ ਭਾਈ।
ਕੀ ਕਹਿਣਾ ਤੂੰ? 70 ਨਾ ਖਾ ਲਈ ਮੇਰੇ ਤੋਂ।
ਬਾਈ ਸੱਚੀ ਕਹਿਣਾ, ਜਿਹਨੂੰ ਆਪਾਂ ਨਹਿਰ 'ਚ ਸੱਟਿਆ ਸੀਗਾ ਉਹ ਪਤਾ ਨੀ ਕਿੱਥੋਂ ਦਿਖ ਗਿਆ ਹੁਣ ਮੇਰਾ ਭਾਈ, ਆਪਣਾ ਭਾਈ ਮਾਰਤਾ।
ਮੈਂ ਤੈਨੂੰ ਗੱਲ ਦੱਸਤੀ, ਮੇਰੇ ਘਰੇ ਨਾ ਵੜ ਜੀ ਹੁਣ। ਜੇ ਆਪਦੀ ਭਲੀ ਚਾਹੁੰਦਾ ਨਾ, ਘਰੇ ਨਾ ਵੜ ਜੀ ਨੇ ਮੇਰੇ ਹੱਥ ਤੂੰ ਮਰ ਜਾਏਗਾ।
ਬਾਈ ਬਾਈ ਮੈਂ ਤੁਹਾਨੂੰ ਫੋਨ ਕਿਉਂ ਲਾਉਂਦਾ, ਮੈਂ ਤੁਹਾਨੂੰ ਤਾਂ ਹੀ ਫੋਨ ਲਾਇਆ ਵੀ ਆਪਣੇ ਭਾਈ ਦਾ ਬਦਲਾ ਲਵਾਂਗੇ।
ਇੰਨਾ ਖੁਸ਼ ਸੀ ਤੈਨੂੰ ਪਤਾ, ਅੱਜ ਮੈਂ ਪ੍ਰਧਾਨਗੀ ਦਵਾ ਕੇ ਆਇਆ ਆਪਦੇ ਮਾਮੇ ਦੇ ਮੁੰਡੇ ਨੂੰ, ਆਉਂਦੇ ਸਾਰ ਮੈਨੂੰ ਆਹ ਖਬਰ ਮਿਲੀ ਆ।
ਬਾਈ ਭਾਈ ਦਾ ਬਦਲਾ ਲੈਣਾ, ਮੈਨੂੰ ਮਾਫ ਕਰ ਦਿਓ, ਮੈਂ ਤਾਂ ਕੁਛ ਨੀ, ਮੇਰੇ ਪਿੱਛੇ ਪਿੱਛੇ ਮਾਰ ਗਿਆ ਉਹ।
ਤੈਨੂੰ ਤਾਂ ਮੈਂ ਆ ਕੇ ਦੇਖਦਾ, ਘਰੇ ਆ ਜਾ, ਤੈਨੂੰ ਮੈਂ ਘਰੇ ਬਹਿ ਕੇ ਗੱਲ ਕਰਦਾ ਤੇਰੇ ਨਾਲ ਤਾਂ ਮੈਂ।
ਬਾਈ 5 ਮਿੰਟ ਚ ਆਇਆ ਬਸ, ਤੁਰਿਆ ਤੁਰਿਆ ਮੇਰਾ ਸਿਰ ਖੋਲਤਾ ਉਹਨਾਂ ਨੇ।
ਮਿੰਟ 5 ਚ ਆ ਜਾ, ਤੈਨੂੰ ਗੱਲ ਦੱਸਤੀ।
ਆ ਗਿਆ ਜੀ, ਆ ਗਿਆ।
ਆ ਗਿਆ ਮੂੰਹ ਕਾਲਾ ਕਰਾ ਕੇ। ਤੁਹਾਡੇ ਤੋਂ ਦੋ ਬੰਦਾ ਨਹੀਂ ਲੱਭਿਆ ਦੋ ਜਣੇ ਤੋਂ।
ਬਾਈ ਮੈਨੂੰ ਮਾਫ ਕਰ ਦੇ ਬਾਈ।
ਮਾਫ ਕੀ ਕਰਾਂ ਤੈਨੂੰ ਮੈਂ?
ਬਾਈ ਆਪਣਾ ਭਾਈ ਮਰ ਗਿਆ
ਮੇਰਾ ਭਾਈ ਮੇਰੇ ਆ ਕਹਿੰਦਾ ਤੇ ਮੇਰੇ ਨੌ ਨਾਲੋਂ ਵੱਧ ਕੇ ਸੀ ਤੁਸੀਂ।
ਬਾਈ। ਭਾਈ
ਤੁਹਾਨੂੰ ਇੰਨਾ ਪਤਾ ਜਦੋਂ ਮੈਂ ਤੁਹਾਨੂੰ ਚੱਕ ਕੇ ਲੈ ਕੇ ਆਇਆ ਉੱਥੋਂ ਕੀ ਸੀਗਾ, ਕੱਖ ਸੀਗਾ ਮੈਂ ਮੰਨਿਆ।
ਬਾਈ
ਹੁਣ ਮੇਰੇ ਕੋਲ ਪੈਸੇ ਨੇਗੇ ਆ ਬੱਦੀ ਖਾਂਦਾ ਸੀ, ਤੁਹਾਨੂੰ ਇੱਕ ਕਮਾਉਂਦੇ ਤੇ ਤੈਨੂੰ ਇੱਕ ਜ਼ਿੰਮੇਵਾਰੀ ਦਿੱਤੀ ਸੀ ਤਾਂ ਇੱਕ ਬੰਦਾ ਨਹੀਂ ਮਰਿਆ ਹੈਗਾ।
ਬਾਈ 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 ਮੈਨੂੰ ਮਾਫ ਕਰ ਦੇ ਬਾਈ, ਪਿੱਠ ਪਿੱਛੇ ਵਾਰ ਕਰ ਗਿਆ, ਪਿੱਠ ਪਿੱਛੇ।
ਮੇਰੇ ਅੱਖਾਂ ਤੋਂ ਪਰੇ ਹੋ ਜਾ।
ਇਸ ਤਾਂ ਸਮਾਨ ਫੜਨ ਗਏ ਸੀ, ਸਮਾਨ ਫੜਨ ਗਏ ਸੀ।
ਪਿੱਠੇ ਪਿੱਛੇ ਬਾਹਰ ਕਰ ਗਿਆ ਤੁਸੀਂ ਦੋ ਜਾਣੇ ਸੀ। ਨਾਲੇ ਹੈ ਕੀ ਸੀਗਾ ਉਹ ਕੱਖ ਜਾਂ ਸਲਾਰੂ ਜਾਂ ਉਹ ਕੀ ਸੀਗਾ ਤੁਹਾਡੇ ਅੱਗੇ?
ਬਾਈ ਮੈਨੂੰ ਨਹੀਂ ਪਤਾ, ਮੈਂ ਤਾਂ ਪਿੱਛੋਂ ਆ ਕੇ ਮੇਰੇ ਸਿਰ 'ਚ ਮਾਰ ਦੇ, ਪਤਾ ਨੀ ਕੀ ਮਾਰ ਕੇ ਮੇਰਾ ਸਿਰ ਪਾੜਤਾ ਉਹਨੇ।
ਮੈਨੂੰ ਅੱਗੇ ਨਹੀਂ ਪਤਾ ਕੀ ਹੋਇਆ, ਮੈਂ ਤਾਂ ਲੱਗਦਾ ਮਾਰ ਕੇ
ਫਿਰ ਤਾਂ ਇਹ ਵੀ ਨਹੀਂ ਪਤਾ ਹੋਣਾ ਕਿੱਥੇ ਸੱਟਤਾ ਉਹ।
ਨਾ, ਨਹੀਂ ਚਿੱਤਾ ਬਾਈ।
ਨਹਿਰ 'ਚ ਰੁੜ ਗਿਆ ਹੋਣਾ ਤਾਂ ਹੋਣਾ।
ਬਾਈ ਪਤਾ ਨੀ।
ਅੱਗੇ ਫੋਨ ਕਰਾ ਦੇ, ਉਹਦੀ ਲਾਸ਼ ਮੈਨੂੰ ਮਿਲਣੀ ਚਾਹੀਦੀ।
ਬਾਈ ਉਹ ਤਾਂ
ਉਹ ਹਰਿਆਣੇ ਨੂੰ ਤਾਂ ਪਾਣੀ ਵੀ ਨਹੀਂ ਜਾਂਦਾ ਹੈਗਾ।
ਬਾਈ ਮੈਨੂੰ ਨਹੀਂ ਪਤਾ ਬਾਈ।
ਅੱਗੇ ਵਾਲੇ ਨੂੰ ਫੋਨ ਕਰਦੇ, ਉੱਥੇ ਜਾ ਕੇ ਆਇਆ ਹੋਊਗਾ।
ਬਾਈ, ਭਾਈ ਮਰ ਗਿਆ, ਆਪਾਂ ਰੋਲਾ ਰੋਲਾ।
ਭਾਈ ਮਰਵਾਤਾ ਤੈਂ ਮੇਰਾ। ਤੁਹਾਨੂੰ ਦੋਨਾਂ ਨੂੰ ਇੰਨਾ ਵੱਧ ਕੇ ਚਾਹਿਆ ਨਾ ਮੈਂ, ਜਦੋਂ ਮੈਂ ਕੱਖ ਸੀ ਤੁਹਾਨੂੰ ਅੱਧੀ ਆਪ ਅੱਧੀ ਖਾਂਦਾ ਸੀ, ਤੁਹਾਨੂੰ ਪੂਰੀ ਖਵਾਉਂਦਾ ਸੀਗਾ।
ਬਾਈ ਤੂੰ ਸ਼ੁਕਰ ਕਰ ਤੇਰਾ ਇੱਕ ਭਾਈ ਬਚ ਗਿਆ, ਮੈਂ ਵੀ ਮਰ ਜਾਣਾ ਸੀ ਜੇ ਮੈਂ 2 ਮਿੰਟ ਉੱਥੇ ਨਾ ਉੱਠਦਾ।
ਮੈਂ ਹੈਰਾਨ ਆ ਤੇਰੇ ਤੇ, ਭਾਈ ਮਰਵਾ ਕੇ ਆ ਗਿਆ, ਮੂੰਹ ਕਾਲਾ ਕਰਾ ਕੇ, ਏਡਾ ਕਲੰਕ ਲਵਾ ਕੇ ਆ ਗਿਆ ਮੱਥੇ ਤੇ।
ਬਾਈ ਬਾਈ ਮੇਰਾ ਖੂਨ ਖੋਲ ਰਿਹਾ, ਆਪਾਂ ਉਹਨੂੰ ਵੀ ਬੁੜੀਆਂ ਚੱਕ ਕੇ ਆਈਏ।
ਸਾਰੀ ਉਮਰ ਦਾ ਪਛਤਾਉਣਾ ਤੈਨੂੰ, ਤੇਰੇ ਤੇ ਕਲੰਕ ਲੱਗਿਆ, ਤੇਰੀ ਵਜ੍ਹਾ ਨਾਲ ਤੇਰਾ ਭਾਈ ਮਰਿਆ।
ਹੌਲੀ ਹੌਲੀ ਉੱਤਰ ਜਾਣਾ ਹੀ, ਮੇਰਾ ਖੂਨ ਖੋਲ ਰਿਹਾ ਬਾਈ, ਚੱਲੀਏ ਆਪਾਂ।
ਹੁਣ ਐ ਨੀ ਸਮਝ ਲੱਗ ਰਹੀ, ਤੈਨੂੰ ਖਤਮ ਕਰਾਂ।
ਬਾਈ ਮੈਨੂੰ ਖਤਮ ਕਰਕੇ ਕੀ ਮਿਲੂ? ਆਪਾਂ ਕੋਈ ਹੱਲ ਲੱਭਦੇ ਹਾਂ ਆਪਣੇ ਭਾਈ ਦਾ, ਹੋਰ ਇੰਨਾ ਬਦਲਾ ਤਾਂ ਬਣੂ ਗੱਲ ਉਹ ਤਾਂ ਲੱਭ।
ਮੰਨਿਆ ਤੁਹਾਡੇ ਨਾਲ ਮੇਰਾ ਖੂਨ ਦਾ ਰਿਸ਼ਤਾ ਨਹੀਂ ਸੀ, ਪਰ ਤੁਹਾਡੇ 'ਚ ਕੋਈ ਕਦੇ ਫਰਕ ਨਹੀਂ ਸੀ ਰੱਖਿਆ ਮੈਂ, ਜਿਹੜਾ ਅੱਜ ਤੂੰ ਉਹ ਖੋਤਾ।
ਪਤਾ ਬਾਈ ਮੈਨੂੰ ਪਤਾ। ਬਾਈ ਮੈਨੂੰ ਵੀ ਬਹੁਤ ਦੁੱਖ ਹੋ ਰਿਹਾ ਯਾਰ।
ਪਰ ਇਹ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਆਪਣੇ ਨਾਲ ਸੀਗਾ, ਜਿਹੜਾ ਤੂੰ ਉਹ ਕਰਤਾ। ਅੱਜ ਤੱਕ ਮੇਰੀ ਅੱਖ 'ਚ ਹੰਝੂ ਨਹੀਂ ਸੀ ਆਇਆ, ਤੇਰੀ ਵਜ੍ਹਾ ਨਾਲ ਅੱਜ ਮੇਰੀ ਅੱਖ 'ਚ ਹੰਝੂ ਨੇ। ਚਲੋ ਕਰਕੇ ਇਹ ਬੁੜੀ ਦਾ ਕੰਮ ਬਾਜੂ ਨਹੀਂ ਤੈਨੂੰ ਦੇਖੂੰਗੀ।
ਓਏ
ਮੁੰਡਾ ਤੇਰਾ ਮੁੰਡਾ ਕੀ ਕਰਾਉਣਾ ਵੇ ਤੈਨੇ?
ਆ ਮੁੰਡਾ ਤੇਰੇ ਮੁੰਡੇ ਦੀ ਕੱਪ ਕਹਿਣਾ ਕਹਿੰਦਾ
ਮੁੰਡਾ ਲੱਭ ਮੇਰੇ ਆ ਕੇ ਕੀ ਕਰਤਾ ਵੇ ਮੇਰੇ ਮੁੰਡੇ ਨੇ?
ਮੁੰਡਾ ਲੱਭ ਕਿੱਥੇ ਆਇਆ?
ਇੱਧਰ ਆਓ, ਬਾਹਰ ਆਓ ਮੇਰੇ ਅੰਦਰੋਂ, ਬਾਹਰ ਨਿਕਲ ਮੇਰੇ ਅੰਦਰੋਂ।
ਨਿਕਲ ਓਏ।
ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਆ। ਚੱਲ ਮੇਰੇ ਅੰਦਰੋਂ।
ਕੱਲਾ ਕੱਲਾ ਘਰ ਫਰੋਲਦੇ।
ਖਬਰਦਾਰ ਹੈ, ਚੱਲ ਬਾਹਰ।
ਗੋਲੀ ਕਰ ਸੋ ਵਿੱਚ
ਜਦੋਂ ਮੁੰਡਾ
ਹਾਂ, ਗੋਲੀਆਂ ਬਥੇਰੀਆਂ ਗੋਲੀਆਂ ਦੇਖਣਾ। ਖਬਰਦਾਰ ਮੇਰੇ ਅੰਦਰੋਂ ਬਾਹਰ ਚੱਲ ਹੁਣੇ।
ਕਿਹੜੇ ਖਾਲ ਖੁੱਲੇ ਓਏ? ਹੈਲੋ ਬੁੜੀ ਗੱਲ ਨਾ, ਕਿਹੜੇ ਖਾਲ ਖੁੱਲੇ ਮੁੰਡਾ ਨੂੰ ਮਾਰੀ
ਨਿਕਲ ਬਾਹਰ। ਮੇਰੇ ਮਾਰ ਦੇ ਪਹਿਲਾਂ ਮੁੰਡਾ, ਮੈਂ ਫੇਰ ਦਿਖਾਉਂਗੀ। ਮੇਰੇ ਮਾਰ ਜਿਹੜੀ ਗੋਲੀ ਮਾਰਨੀ ਆ, ਮਾਰ ਦਿੰਦਾ।
ਅਸੀਂ ਬੁੜੀਆਂ ਡਾਂਗ ਨਹੀਂ ਮਾਰਦੇ ਹੈਗੇ ਯਾਰ।
ਨਿਕਲ ਬਾਹਰ।
ਛੁੱਟ ਚ ਦੇਖ ਓਏ, ਕਿੱਥੇ ਫਰਿੱਜ ਤਾਂ ਨਹੀਂ ਆਉਂਦਾ।
ਚਲੋ ਬਾਹਰ।
ਤੋੜ ਭੰਨ ਕਰਦੇ, ਤੋੜ ਦੇ ਸਾਰਾ ਕੁਝ ਉਰੇ।
ਲੰਗਾੜੇ ਮਾਰ ਗਏ ਛੋਡੀ ਨੇ ਮਾਂ ਦੀ।
ਲੰਗੜ ਛੱਡਿਆ
ਮੇਰੇ ਨਾਲ ਟੱਕਰ ਨਹੀਂ ਟੱਕਰਨਾ। ਉਰੇ ਆ।
ਲੁਕੋਣਾ ਜਿੱਥੇ ਲੁਕਾਉਣਾ ਠੀਕ ਆ, ਉਹ ਬਚਦਾ ਨਹੀਂ, ਸ਼ਾਮ ਨੂੰ ਘਰੇ ਨਹੀਂ ਆਉਂਦਾ ਹੈਗਾ ਉਹ।
ਵੇ ਕਰ ਲਈ ਵੇ ਜਿਹੜਾ ਕੁਛ ਤੈਨੇ ਕਰਨਾ।
ਸ਼ਾਮ ਸ਼ਾਮ ਦੀ ਰੋਟੀ ਨਹੀਂ ਪੱਕਦੀ ਤੇਰੇ ਹੱਥੋਂ।
ਚੱਲ ਤੂੰ ਦੇਖੂ ਵੇ, ਤੂੰ ਫੇਰ ਇੱਥੇ ਆ ਕੇ ਟੱਕਰੀ ਟੱਕਰਿਆ
ਸ਼ਾਮ ਨੂੰ ਆਉਂਦਾ ਨਹੀਂ ਉਹ।
ਅਸੀਂ ਬੁੜੀਆਂ ਹੀ ਮਾਰਦੇ ਕਿਸੇ ਨੇ।
ਲੰਗਾੜਿਓ। ਲੋਕਾਂ ਦੇ ਪੁੱਤ ਗਾਲ ਤੇ ਸੋਨੇ ਵੇਖ ਵੇਖ ਕੇ ਨਸ਼ਾ ਮੇਰੇ ਘਰ ਆਉਂਦਾ, ਮੇਰੇ ਪੁੱਤ ਨੂੰ ਭਾਲ ਦਿਓ ਆ ਜਾ ਮੇਰੇ ਖਾਇਓ।